ਸੁੱਖਣ ਵਾਲਾ ਪਿੰਡ ਵੀ ਕਦੇ ਖਿਡਾਰੀਆਂ ਦੀ ਧਰਤੀ ਹੈ ਮੇਰੇ ਮਿੱਤਰੋ। ਸੋਨੇ ਵਰਗਾ ਬਾਈ, ਜਗਮੀਤ ਵਰਗਾ, ਜੱਸੇ ਵਰਗਾ, ਉਹ ਕਹਿੰਦੇ ਸ਼ਰਮੇ ਹੋਣਾ ਨੇ ਵਾਲੀਬਾਲ ਖੇਡ ਖੇਡ ਕੇ ਆਹ ਪਿੰਡ ਨੂੰ ਕਹਿੰਦੇ ਪ੍ਰਸਿੱਧੀ ਦਵਾਈ ਹੈ। ਉਧਰ ਮੈਚ ਨਿਬੜ ਗਿਆ ਜੀ।
ਹਾਂਜੀ ਹਾਂਜੀ, ਖੋਈਆਂ ਸਰਵਣ ਜੇਤੂ ਕਰੋ ਜੀ। ਇਧਰੋਂ ਆਓ ਜੀ, ਚੇਤ ਸਿੰਘ ਵਾਲਾ ਤੇ ਰਾਮਕੋਟ, ਇਹ ਟੀਮਾਂ ਆ ਜਾਓ ਬਿਨਾਂ ਕਿਸੇ ਦੇਰੀ ਦੇ। ਗਰਾਊਂਡ ਨੰਬਰ ਇੱਕ ਦੇ ਵਿੱਚ ਮੈਚ ਖੇਡਿਆ ਜਾਣਾ ਜੀ। ਇਹ ਦੋਨੋਂ ਟੀਮਾਂ ਦੇ ਖਿਡਾਰੀ ਆਉਣਗੇ। ਇਧਰਲੇ ਪਾਸੇ ਤਿੰਨ ਤੇ ਅੱਠ ਦਾ ਮੁਕਾਬਲਾ ਖੇਡਦੇ ਕਦੇ ਗਰਾਊਂਡ ਦੇ ਵਿੱਚ ਖੇਡਿਆ ਜਾ ਰਿਹਾ। ਸੋਨਾ ਸੁੱਖਣ ਵਾਲੀਆ, ਉਹ ਇਹਨਾਂ ਪਿੰਡਾਂ ਦਾ ਕਦੇ ਮਾਣ ਹੈ ਔਰ ਕਦੇ ਬੜੀ ਸੋਹਣੀ ਖੇਡ ਦਾ ਮਾਲਕ ਹੈ। ਹਾਂਜੀ ਹਾਂਜੀ ਸੋਨੀ ਜੀ, ਕਿਹਦੇ ਵੱਲੋਂ ਜੀ?
ਸੋਨੀ ਨਾਲ ਗੱਲ ਕਰ। ਉਹ ਬਾਈ ਵੇਖਿਓ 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 ਤਾਂ।
ਲੈ ਬਾਈ, ਇਧਰ ਤਿੰਨ ਤੇ ਕਹਿੰਦੇ ਅੱਠ ਦੀ ਟੱਕਰ ਹੈ।
ਲੈ ਉਧਰ ਉਧਰ ਬਾਈ ਸਾਡਾ ਵੀਕੇ ਹਿੰਮਤਪੁਰੀਆ ਪਾਣੀ ਵਾਲੇ ਬਾਬਾ ਜੀ ਨੇ ਜਿਹੜੇ ਵੱਡੇ ਮਾਨ ਸਨਮਾਨ ਭੇਜੇ ਇੱਕ ਸੌ ਦੇ, ਬਹੁਤ ਵੱਡਾ ਮੈਂ ਕਦੇ ਧੰਨਵਾਦ ਜੀ।
ਆ ਵੀਰੇ ਫੋਨ।
ਗੁਰਲਾਲ ਜੀ, ਕਰੋ ਗੱਲ ਜੀ। ਹਾਂਜੀ ਬਾਈ ਜੀ, ਰਾਮਕੋਟ ਦੀ ਟੀਮ ਤੇ ਚੇਤ ਸਿੰਘ ਵਾਲਾ, ਇਹ ਇਹ ਟੀਮ ਆਓ ਜੀ ਬਿਨਾਂ ਕਿਸੇ ਦੇਰੀ ਦੇ।
ਇਧਰ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਸਰਪੰਚ ਸਾਹਿਬ, ਉਹਨਾਂ ਵੱਲੋਂ ਚੇਤ ਸਿੰਘ ਦੀ ਟੀਮ ਦੇ ਲਈ ਪੰਜ ਸੌ ਰੁਪਏ ਦੇ ਜਿਹੜੇ ਵੱਡੇ ਮਾਨ ਆਏ ਆ, ਉਹ ਆਪਣਾ ਜਿਹੜਾ ਮਾਨ ਸਨਮਾਨ ਜ਼ਰੂਰ ਲੈ ਜਾਣਗੇ। ਉਧਰ ਬਾਈ ਸਾਡਾ ਅਮਨਦੀਪ ਸੰਧੂ ਭਰਾ ਸਾਡਾ ਇਸ ਨਗਰ ਦਾ ਜੰਪਲ ਸੀ, ਸਾਤੋਂ ਸਦਾ ਲਈ ਵਿਛੜਿਆ ਸਾਡਾ ਵੀਰ, ਤੇ ਉਹ ਭਰਾ ਦੀ ਯਾਦ ਦੇ ਵਿੱਚ ਵੱਡਾ ਮੇਲਾ ਜਿਹੜਾ ਕਰਵਾਇਆ ਜਾ ਰਿਹਾ, ਅਸੀਂ ਤਾਂ ਦਿਲੋਂ ਧੰਨਵਾਦ ਕਰਦੇ ਹਾਂ ਸਾਡੀ।
ਇਸ ਵਾਲੀ ਟੀਮ ਹਜ਼ਾਰ ਰੁਪਇਆ ਨਾਮ ਲੈ ਜਾਣ ਮੇਰੇ ਵੱਲੋਂ। ਸਾਡੇ 'ਚ ਥੋੜਾ ਜਿਹਾ ਜ਼ੋਰ ਜ਼ਿਆਦੇ ਆ, ਤਾਂ ਹੀ ਹੋ ਜਾਂਦਾ।
ਬਾਈ ਜੀ, ਰਾਮਕੋਟ ਦੀ ਟੀਮ ਤੇ ਚੇਤ ਸਿੰਘ ਵਾਲਾ, ਇਹ ਟੀਮ ਆ ਜਾਓ ਬਿਨਾਂ ਕਿਸੇ ਦੇਰੀ ਦੇ। ਉਧਰ ਭਰਾ ਸਾਡਾ ਵੀਕੇ ਹਿੰਮਤਪੁਰੀਆ, ਉਸ ਭਰਾ ਦੇ ਵੱਲੋਂ।
ਭਾਈ ਜੀ, ਮੇਰੀ ਬੇਨਤੀ ਆ, ਚੇਤ ਸਿੰਘ ਵਾਲੇ ਮੁੰਡੇ ਜਿਹੜੇ ਖੇਡ ਕੇ ਗਏ ਆ ਵੀਰੇ, ਦੋ ਨੰਬਰ ਗਰਾਊਂਡ ਦੇ ਵਿੱਚ ਸਰਪੰਚ ਸਾਹਿਬ ਖੜੇ ਆ ਮੇਰਾ ਬਾਈ।
ਮੈਂ ਵੀ ਸੂਰਜ ਇੱਕ ਵਾਰੀ ਮੇਰੇ ਨਾਲ ਜ਼ਰੂਰ ਸੰਪਰਕ ਕਰ ਲਈ ਮੇਰਾ ਵੀਰ ਬਣ ਕੇ ਸੂਰਜ ਕੇਰੀਆਂ, ਬਹੁਤ ਬਹੁਤ ਧੰਨਵਾਦ ਹੈ। ਇਧਰ ਇੱਕ ਵਾਰ ਫਿਰ ਤੋਂ ਧੰਨਵਾਦ ਕਰਾਂਗੇ ਆਪਾਂ ਸਾਡੇ ਬੜੇ ਸਤਿਕਾਰਯੋਗ ਨੇ ਜਗਵਿੰਦਰ ਸਿੰਘ ਜੀ ਸੰਧੂ ਆਸਟ੍ਰੇਲੀਆ, ਨਾਲ ਦਵਿੰਦਰ ਸਿੰਘ ਜੀ ਖੋਸਾ, ਸਿਕੰਦਰ ਸਿੰਘ ਜੀ ਖੋਸਾ, ਨਾਲ ਧਰਮਿੰਦਰ ਸਿੰਘ ਜੀ ਸੰਧੂ, ਬੜੇ ਵੱਡੇ ਯੋਗਦਾਨ ਨੇ। ਉਹ ਬਾਈ ਛੇ ਅੱਠ ਹੋ ਗਏ, ਕੰਮ ਬਰਾਬਰੀ ਤੇ ਆ ਗਿਆ ਤੇ ਮੁੰਡੇ ਹੁਣ ਮੇਰੇ ਮਿੱਤਰੋ ਹੋਰ ਹੌਸਲੇ 'ਚ ਹੋ ਗਏ ਨੇ ਵੀ ਹੌਸਲੇ ਨਾਲ ਜਿੱਤ ਗਏ ਮੈਦਾਨ ਸੋਹਣਿਆ, ਆਖੇ ਗੋਡਿਆਂ ਨੇ ਵਾਲਾ ਮਾਨ ਸੋਹਣਿਆ, ਲੱਖਾਂ ਦੇ ਕਰੋੜਾਂ ਵਿੱਚੋਂ ਖੜਾ ਦਿਸਦਾ, ਵੱਖਰੀ ਪਛਾਣ ਖਾਲਸੇ ਦਲੇਰ ਦੀ।
ਪ੍ਰਧਾਨ ਉਹ ਫੋਨ ਫੋਨ।
ਆਓ ਜੰਗਲਾਂ ਦੇ ਪੈਂਦੇ ਨੇ ਕਾਨੂੰਨ ਸਿੱਖ ਦੇ ਤੇ ਦੱਬੀ ਦੀ ਨਹੀਂ ਪੈੜ ਵੀ ਕਦੇ ਭੁੱਖੇ ਸ਼ੇਰ ਦੀ। ਇਧਰ ਕਹਿੰਦੇ ਮੁੰਡਿਆਂ ਨੇ ਮੈਚ ਬਰਾਬਰ ਕਰਦਾ।
ਉਧਰ ਸ਼ੇਰੂ ਜੇ ਸੁਧੀਰ ਤੇ ਬਾਲ ਲਾਉਂਦਾ ਤੇ ਦੋ ਸੌ ਰੁਪਇਆ ਜੁਨਸ ਗੁੱਜਰ ਦੇ ਬੰਦਿਓ ਉਹ ਕਦੇ ਵੱਡੇ ਮਾਣ ਦਿੱਤੇ ਜਾਣਗੇ। ਮੈਚ ਚੋਟੀ ਦਾ ਖੇਡਿਆ ਜਾ ਰਿਹਾ, ਦੁਨੀਆ ਜੁੜ ਬੈਠੀ ਮੇਰੇ ਮਿੱਤਰੋ, ਕੰਮ ਬਰਾਬਰੀ ਤੇ ਆ ਗਿਆ ਵੀ ਇੱਕ ਮਜਾਜਣ ਰੱਖਦੀ ਹੈ ਹੱਥ ਤੇਰੇ ਮੋਢੇ ਤੇ ਤੇ ਸੱਜਾ ਗੋਡਾ ਰੱਖ ਪੈਂਦੀ ਹੈ ਖੱਬੇ ਗੋਡੇ ਤੇ। ਜੇ ਤੈਨੂੰ ਰਾਹ ਆਉਂਦੇ ਨੂੰ ਨਾ ਸਾੜਿਆ ਤੇ ਤੂੰ ਕੀ ਜਾਣੇਗਾ, ਉਹ ਤੇਰੀ ਹਿੱਕ ਤੇ ਦੀਵਾ ਨਾ ਬਾਲਿਆ ਤੇ ਤੂੰ ਕੀ, ਓਏ ਤੂੰ ਕੀ ਜਾਣੇਗਾ।
ਆਓ ਤੂੰ ਕੀ ਜਾਣੇਗਾ ਬਾਈ ਯਾਰ, ਮੈਂ ਚੰਗਾ ਚੱਲੀ ਜਾਂਦਾ ਮੇਰਾ ਵੀਰ। ਛੇ ਤੇ ਅੱਠ ਦੀ ਟੱਕਰ ਹੋ ਗਈ ਮੇਰਾ ਭਰਾ। ਆਹ ਮੁੰਡੇ ਕਹਿੰਦੇ ਲੀਡ ਪੱਟੀ ਆਉਂਦੇ ਆ ਯਾਰ, ਤਾੜੀ ਤੁੜੀ ਬਾਰੇ ਕੀ ਖਿਆਲ ਆ? ਮੈਚ ਕਹਿੰਦੇ ਤਕੜਾ ਖੇਡਿਆ ਜਾ ਰਿਹਾ। ਆਓ ਤਾੜੀਆਂ ਪੱਟੀਆਂ ਨੇ। ਨੰਬਰ ਸੱਤਵਾਂ ਸੱਤਵਾਂ ਕੌਣ ਜੋੜਦਾ ਮੇਰੇ ਮਿੱਤਰੋ? ਕਾਲਾ ਐਕਸ਼ਨ ਕਰੇਗਾ ਤੇ ਮਿੱਤਰਾ ਲੋਕਾਂ ਦੀ ਡਿਮਾਂਡ ਆ ਕਾਲਿਆ ਐਕਸ਼ਨ ਤੇ ਸੋਹਣੇ ਵੀਰ ਚਾਹੀਦਾ ਨੌਜਵਾਨਾਂ, ਤੈਨੂੰ ਵੀ ਦੁਨੀਆ ਐਕਸ਼ਨ ਕਿੰਗ ਕਹਿੰਦੀ ਆ। ਵਾਲੀਬਾਲ ਦੇ ਵਿੱਚ ਤੇਰਾ ਵੀ ਸੋਹਣਿਆ ਵੀਰਾ ਬਹੁਤ ਵੱਡਾ ਨਾਂ ਬਣ ਗਿਆ। ਮੁੰਡੇ ਨੇ ਮਿਹਨਤ ਕਰਕੇ ਉਹ ਨਾਂ ਬਣਾਇਆ ਮੇਰੇ ਮਿੱਤਰੋ। ਪਰ ਇੱਧਰ ਮੈਂ ਦੇਖਦਾ ਵੀ ਛੇ ਤੇ ਅੱਠ ਦੀ ਟੱਕਰ।
ਓਏ ਦੋ ਪੁਆਇੰਟਾਂ ਦਾ ਫਰਕ ਆ, ਜਿੰਨਾ ਜਿੰਨਾ ਨੂੰ ਲੱਗਦਾ ਬਾਈ ਵੀ ਅੱਠ ਅੱਠ ਹੋਣਗੇ। ਓਏ ਇੱਕ ਵਾਰੀ ਤਾੜੀ ਤਾਂ ਮਾਰ ਦੋ ਬਾਈ ਓਏ, ਦੋ ਦਾ ਫਰਕ ਆ, ਐਦਾਂ ਗੱਲ ਨਹੀਂ ਜੇ ਬਣਨੀ ਐ ਢਾਬਾ ਵਾਲਿਆ, ਓਏ ਗੱਲ ਤੇ ਬਣਾਉਣੀ ਪਊ। ਓਏ ਹੋ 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 ਹੋ, ਸਰਪੰਚਾ ਹਿਸਾਬ ਨਾਲ ਖੜ ਜਾ, ਅੱਜ ਪੰਡਤਾਂ ਦਾ ਮੁੰਡਾ ਬਾਹਲਾ ਫਿੱਟ ਹੋ ਕੇ ਆਇਆ ਵਿਆ। ਨੰਬਰ ਸੱਤਵਾਂ ਜੁੜ ਗਿਆ।
ਲਓ ਇਧਰ ਮੈਂ ਦੇਖਦਾ ਵੀ ਸੱਤ ਤੇ ਕਹਿੰਦੇ ਅੱਠ ਦੀ ਟੱਕਰ ਆ। ਨੰਬਰ ਅੱਠਵਾਂ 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 ਆਓ ਕਹਿੰਦੇ ਗੱਭਰੂ ਕਰਦੇ ਫਿਰਦੇ ਆ ਮੇਰੇ ਮਿੱਤਰੋ। ਬਾਈ ਜੀ ਉਧਰ ਵੀ ਮੈਚ ਸ਼ੁਰੂ ਕਰੀਏ ਮੇਰਾ ਭਰਾ, ਪਰ ਇਧਰ ਕਹਿੰਦੇ ਸੱਤ ਤੇ ਅੱਠ ਦੀ ਟੱਕਰ ਆ ਨੌਜਵਾਨਾਂ ਖੇਡਦੇ ਗਰਾਊਂਡ ਦੇ ਵਿੱਚ। ਬਾਈ ਯਾਰ ਰੀਡ ਵਾਲੇ ਮੈਕ ਦੀ ਥੋੜੀ ਜਿਹੀ ਆਵਾਜ਼ ਖੋਲ ਮੇਰਾ ਬਾਈ।
ਕਹੋ ਵੀ ਕਹਿੰਦੇ ਗੱਲਾਂ ਵੱਡੀਆਂ ਬੜੀਆਂ ਪਈਆਂ ਨੇ, ਆਹ ਪੁਆਇੰਟ ਨੇ ਕਹਿੰਦੇ ਮੇਰੇ ਮਿੱਤਰੋ ਭੰਗੜੇ ਪਵਾ ਦੇਣੇ। ਪੰਜਾਬ ਵਾਲਾ, ਆਓ ਪੰਜਾਬ ਵਾਲਾ ਆ ਸੁਧੀਰ ਹੈ ਯਾਰ, ਜਿੰਨਾ ਜਿੰਨਾ ਨੂੰ ਸੁਧੀਰ ਦੀ ਖੇਡ 'ਚ ਦਮ ਲੱਗਿਆ, ਓਏ ਇੱਕ ਵਾਰੀ ਤਾੜੀ ਮਾਰ ਦੋ ਪੰਜਾਬ ਵਾਲੇ ਸੁਧੀਰ ਦੇ ਲਈ।
ਇਹ
ਮੁੰਡੇ ਨੇ ਕਹਿੰਦੇ ਸਿਰਾ ਕਰਤਾ ਵੀ ਚੜ੍ਹਦੀ ਜਵਾਨੀ ਤੇ ਮੁੱਛ ਫੁੱਟ ਗੱਭਰੂ, ਲਾਲਾ ਬਾਲਾ ਮੇਲਾ ਲੈਂਦਾ ਲੁੱਟ ਗੱਭਰੂ।
ਬਾਈ ਜੀ ਉਧਰ ਯਾਰ ਗਰਾਊਂਡ ਨੰਬਰ ਵੀਰੇ ਇੱਕ ਦੇ ਵਿੱਚ ਰਾਮਕੋਟ ਵਾਲੇ ਮੁੰਡੇ ਖੜੇ ਯਾਰ, ਪਿੰਡ ਵਾਲੇ ਮੁੰਡੇ ਕਿਉਂ ਨਹੀਂ ਆ ਰਹੇ ਬਾਈ? ਬਾਈ ਯਾਰ ਇਹ ਦੇਖੋ ਫਿਰ ਮੈਚ ਤਾਂ ਆਪਾਂ ਨੂੰ ਕੰਟੀਨਿਊ ਕਰਨੇ। ਜਗਮਿੰਦਰ ਬਾਈ ਮੈਂ ਤੇ ਬੋਲੀ ਜਾਂਦਾ ਮੇਰਾ ਵੀਰ, ਕਿਹੜੇ ਪਿੰਡ ਵਾਲੇ ਮੁੰਡੇ? ਜੋਤ ਆਪਣਾ ਮੈਚ ਤੈਨੂੰ ਕੀ ਕਹੀਏ ਹੁਣ ਬਾਈ, ਆ ਜਾ ਮੇਰਾ ਵੀਰ ਬਣ ਕੇ ਖੇਡ।
ਸਾਊਂਡ ਵਾਲਾ ਵੀ।
ਨਹੀਂ ਬਾਈ ਯਾਰ ਮੁੜ ਕੇ ਸਾਨੂੰ ਦਿਨ ਚੜ ਜੂ, ਕੱਲ ਨੂੰ ਵੀ ਟੂਰਨਾਮੈਂਟ ਤੇ ਜਾਣਾ ਮੇਰਾ ਵੀਰ।
ਬਾਈ ਕੱਟ ਕੇ ਚਲਾਉਣਾ ਯਾਰ, ਕੱਟ ਕੇ ਚਲਾਉਣਾ, ਪ੍ਰੋਬਲਮ ਆ।
ਲੈ ਵੀ ਉਧਰ ਜੋਬਨ ਭਰਾ ਸਾਡਾ ਬੁੱਢੀ ਮਾਲ ਪੈਂਦਾ ਕਦੇ ਵੀਰ ਸਾਡੇ ਦਾ, ਉਹ ਵੀਰ ਕਹਿੰਦਾ ਵੀ ਚੱਲਦਾ ਹੋਇਆ ਮੈਚ।